ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ। ਅੱਜ ਹੈਗਾ ਜੀ ਰੱਖੜੀ ਦਾ ਤਿਉਹਾਰ ਤੇ ਸਾਰੇ ਭੈਣ ਭਾਈ ਆਪਣੇ ਭੈਣ ਭਾਈਆਂ ਦੇ ਜੀ ਰੱਖੜੀਆਂ ਜ਼ਰੂਰ ਬੰਨ੍ਹ ਕੇ ਆਇਓ। ਜੇ ਕੋਈ ਰੁੱਠਿਆ ਮਿੱਠਿਆ, ਉਹਨੂੰ ਅੱਜ ਜ਼ਰੂਰ ਮਨਾਇਓ। ਤੇ ਕਿਉਂਕਿ ਰਿਸ਼ਤੇ ਬਣਾਉਣੇ ਬਹੁਤ ਔਖੇ ਆ ਤੇ ਜਦੋਂ ਟੁੱਟਦੇ ਆ 1 ਮਿੰਟ ਲੱਗਦੀ ਆ। ਕੋਈ ਨਾਰਾਜ਼ਗੀ ਹੋਈ ਕਿਸੇ ਭੈਣ ਭਾਈ ਨੂੰ, ਭਾਈ ਨਾਰਾਜ਼ਗੀ ਆਪਣੀ ਦੂਰ ਕਰਨੀ। ਅੱਜ ਦਾ ਦਿਨ ਰੱਖੜੀਆਂ ਦਾ ਬਹੁਤ ਵਧੀਆ ਤਿਉਹਾਰ ਆ ਜੀ। ਤੇ ਬਾਕੀ ਮੇਰਾ ਕੰਮ ਕਾਰ ਨਿਬੜ ਚੁੱਕਿਆ ਸਾਰਾ ਹੀ। ਦੇਖ ਲਓ ਜੀ, ਸਾਰਾ ਆਪਣਾ ਕੰਮ ਕਾਰ ਨਿਬੇੜ ਦਿੱਤਾ ਮੈਂ। ਤੇ ਮੈਂ ਜਾਣਾ ਹੁਣ ਬਾਜ਼ਾਰ, ਕਿਉਂਕਿ ਮੇਰੀਆਂ ਨਣਦਾਂ ਨੇ ਵੀ ਆਉਣਾ ਏ। ਫਿਰ ਉਹਨਾਂ ਵਾਸਤੇ ਲਿਆਉਂਦੇ ਆਪਾਂ ਭਾਈ ਕੁਛ ਠੰਡਾ ਤੱਤਾ ਖਾਣ ਪੀਣ ਵਾਸਤੇ ਲਿਆਉਣਾ ਹੈ, ਕਿਉਂਕਿ ਅੱਜ ਆਪਣੇ ਸਰਦਾਰ ਸਾਹਿਬ ਡਿਊਟੀ ਪਰ ਆ ਤੇ ਥੋੜ੍ਹਾ ਸਾਝਰੇ ਸ਼ਾਇਦ ਆ ਜਾਣ, ਬਾਕੀ ਪਤਾ ਨਹੀਂ, ਕਿਉਂਕਿ ਮੇਰੀਆਂ ਨਣਦਾਂ ਨੇ ਆਉਣਾ ਹੈ। ਆਪਾਂ ਬਾਜ਼ਾਰ ਨੂੰ ਮੈਂ ਖੁਦ ਜਾਊਂਗੀ ਸਾਰਾ ਕੁਛ ਲਿਆਉਣ ਵਾਸਤੇ, ਠੰਡੇ ਲਿਆ ਕੇ ਆਊਂਗੀ, ਬਾਕੀ ਸਾਰਾ ਕੁਛ ਹੋਰ ਖਾਣ ਪੀਣ ਨੂੰ ਲਿਆਵਾਂਗੇ, ਕਿਉਂਕਿ ਬੱਚਿਆਂ ਨਾਲ, ਬੱਚਿਆਂ ਨੂੰ ਤਾਂ ਖਾਣੇ ਪੀਣੇ ਦਾ ਹੀ ਹੁੰਦਾ, ਚਲੋ ਚਾਅ ਮੱਤਾ ਹੁੰਦਾ ਨਾਨਕੇ ਘਰ ਆਉਣ ਦਾ। ਤੇ ਆਪਣਾ ਕੰਮ ਕਾਰ ਸਾਰਾ ਨਿਬੜ ਚੁੱਕਿਆ। ਕੁਛ ਨਣਦਾਂ ਮੇਰੀਆਂ ਕੱਲ੍ਹ ਆਈਆਂ ਸੀ ਤੇ ਬਾਕੀ ਅੱਜ ਆਉਣਗੀਆਂ। ਘਰ ਆਪਣਾ ਨਿਬੜ ਗਿਆ, ਦੇਖੋ ਐਨ ਆਪਾਂ ਨੇ ਸਾਫ਼ ਸੁਥਰਾ ਕਰਤਾ। ਫਿਰ ਹੁਣ ਆ ਜਾਣਗੇ ਬਾਕੀ ਤਾਂ ਹੁਣ ਮੈਂ ਅਜੇ ਬਾਜ਼ਾਰ ਚੱਲੀ ਆ। ਚਲੋ ਜੀ, ਆਪਾਂ ਵੀ ਪ੍ਰੈਸ ਪ੍ਰੂਸ ਕਰਕੇ ਰੱਖ ਦਿੱਤੇ ਕੱਪੜੇ ਤੇ ਆਪਾਂ ਚੱਲਦੇ ਆ ਫਿਰ ਹੁਣ ਬਾਜ਼ਾਰ ਨੂੰ। ਇਹ ਚਾਦਰਾਂ ਧੋ ਕੇ ਆਪਾਂ ਨੇ ਫਟਾਫਟ ਫਿਰ ਦੁਬਾਰਾ ਵਿਛਾ ਦਿੱਤੀਆਂ ਜਿਹੜੀਆਂ ਧੋਣ ਵਾਲੀਆਂ ਸੀਗੀਆਂ। ਪ੍ਰਭਜੋਤ ਬੈਠ ਚੁੱਕਿਆ ਜੀ, ਨਹਾ ਕੇ ਪਾਠ ਕਰ ਗਿਆ, ਪਰ ਕਰ ਲਿਆ ਜੀ ਪਾਠ ਪ੍ਰਭਜੋਤ ਨੇ। ਤੇ ਬਾਕੀ ਹੁਣ ਇਹਦਾ ਸਿਰ ਵਾਹਾਂਗੀ, ਫਿਰ ਮੈਂ ਇਹਨੂੰ ਨਾਲ ਬਾਜ਼ਾਰ ਨੂੰ ਲੈ ਕੇ ਜਾਣਾ ਜੀ। ਤੇ ਬਾਕੀ ਦੇਖ ਲਓ, ਆਪਾਂ ਸਾਰਾ ਸਵਾਰਤਾ, ਸਾਫ ਸੁਥਰਾ ਕਰ ਦਿੱਤਾ। ਚਲੋ ਮਿਲਦੇ ਹਾਂ ਬਾਜ਼ਾਰ ਵਿੱਚ ਜਾ ਕੇ ਜੀ, ਬਾਏ ਬਾਏ। ਹਾਂਜੀ, ਠੰਡਾ ਪੀ ਲਓ ਅੱਜ। ਇਹ ਹੈ ਠੰਡਾ, ਠੰਡਾ ਪਾਣੀ ਨਹੀਂ ਹੈਗਾ, ਇਹ ਪਾਣੀ ਹੈ ਠੰਡਾ। ਤੇ ਪੀਣਾ ਤਾਂ ਦੱਸੋ। ਇੱਕ ਰਿਸ਼ਤੇਦਾਰ ਆ ਗਿਆ ਤੇ ਮੈਂ ਤਾਂ ਬਾਜ਼ਾਰ ਚੱਲੀ ਸੀ, ਤਿਆਰ ਹੋ ਗਈ ਤੀ, ਪਰ ਹੁਣ ਮੈਂ ਦੇਖਦੀ ਹਾਂ, ਬਾਜ਼ਾਰ ਜਾਣਾ ਹੀ ਪੈਣਾ।
ਮੈਂ ਬੰਨ੍ਹ ਨਹੀਂ, ਫਿਰ ਤੂੰ ਹੱਥ ਲਾ ਦੇ, ਠੀਕ ਆ? ਤੇ ਬੰਨ੍ਹਣੀ ਨਹੀਂ ਆਪਣੀ, ਫਿਰ ਲਾ ਨਹੀਂ ਤੇ ਫਿਰ ਤੇਰੀ।
ਹਾਂ, ਕਿੱਥੇ ਫੈਨ? ਫੈਨ ਕਿੱਥੇ ਆ? ਓ, ਵਾਹ, ਵਾਹ।
ਫੋਟੋ ਖਿਚਾ। ਹੋ ਗਈ ਜੀ।
ਇਹ ਤਾਂ ਹੈ ਵੀ।
ਸ਼ਾਮ ਨੂੰ ਆਊਗਾ ਡਿਊਟੀ ਤੇ ਫਿਰ।
ਫਿਰ ਅਸੀਂ, ਮੈਂ ਕਿਹਾ ਫਿਰ ਲੇਟ ਹੋ ਜਾਂਗੇ ਜੀ, ਹਾਂ।
ਵੀਰ ਜੀ ਦੀ ਰੱਖੜੀ ਦਾ ਬੰਨ੍ਹ ਭਾਈ, ਤੇਰੇ ਵਾਂਗ ਮੇਰੇ ਬੰਨ੍ਹ।
ਚੱਲਦਾ।
ਹਨਾ ਭਾਈ?
ਦੀਦੀ ਕਿੱਥੇ ਦੀਦੀ? ਉਹ ਦੇਖ। ਦੀਦੀ। ਕੀ ਆ ਗਿਆ? ਚੱਲ, ਬੈਠ ਜਾ, ਬੈਠ ਜਾ, ਫਿਰ ਜਾ, ਜਾ। ਨਹੀਂ, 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 ਨਹੀਂ। ਆ ਜਾ ਫਿਰ, ਆ ਜਾ ਫਿਰ, ਆ ਜਾ। ਹਾਂ, ਹਾਂ। ਉਹ ਦੇਖ ਦੀਦੀ ਤਾਂ ਉਹ ਦੀਦੀ। ਦੀਦੀ ਤਾਂ।
ਹਾਏ, ਇਹਦਾ ਕਿੱਥੇ ਗਿਆ ਟੱਲੂ ਜਿਹਾ ਵਿਚਾਰਾ? ਸੀਸਾ ਤੋੜਤਾ। ਮੈਂ ਕਿੱਦਾਂ ਦੇਖੂੰਗੀ ਫਿਰ? ਠੰਡੇ ਪੀ ਲਓ ਜੀ, ਠੰਡੇ ਲੈ ਕੇ ਆਈ ਹੈ। ਬਾਹਰ ਗਰਮੀ ਬਹੁਤ ਹੈ।
ਬਹੁਤ ਹੈ।
ਬਾਹਰ ਗਰਮੀ ਬਹੁਤ ਆ, ਠੰਡੇ ਲੈ ਕੇ ਆਈ ਆਂ। ਸਿਰ ਘੁੰਮ ਗਿਆ ਥੋੜ੍ਹੀ ਦੇਰ ਵਿੱਚ। ਆਹ ਸਕੂਟਰੀ ਅੰਦਰ ਲਾ ਲਓ ਭਾਈ। ਬਹੁਤ ਗਰਮੀ ਹੈ ਬਾਹਰ, ਜ਼ਿਆਦਾ ਹੱਦ ਤੋੜ ਗਰਮੀ ਹੈ ਭਾਈ, ਨਾ ਨਿਕਲੋ ਗਰਮੀ 'ਚ।
ਚਲੋ ਜੀ।
ਚਲੋ।
ਕਾਹਤੇ ਹਾਸਾ ਆਉਂਦਾ ਭਾਈ ਪ੍ਰਭਜੋਤ? ਹੈਂ? ਵੱਡੀ ਭੈਣ ਆ ਤੇਰੀ। ਲੈ ਬਈ, ਇਹਦੀ ਫੇਵਰੇਟ ਆ ਗਈ ਚੀਜ਼। ਹੈਂ? ਫੇਵਰੇਟ ਬਰਫੀ ਆ ਗਈ।
ਕਿਹੜਾ ਲੈਣਾ? ਪਿੰਕ ਔਰ ਬਲੂ?
ਬਈ ਹੁਣ ਆਈ ਮੇਰੀ ਜਠਾਣੀ ਦੀ ਕੁੜੀ। ਇੰਨਾ ਤਾਂ ਮੈਂ ਦਿੱਤਾ ਵੀ ਨਹੀਂ ਉਹਨੂੰ ਜਿੰਨਾ ਉਹ ਖਰਚਾ ਕਰਕੇ ਆਈ ਆ, ਬਹੁਤ ਖਰਚਾ ਕਰਕੇ ਆਈ ਆ ਕੁੜੀ। ਤੇ ਹੈ ਉਹਨਾਂ ਦੇ ਬਈ ਕੱਪੜੇ ਆਪਾਂ ਲਾ ਰਹੇ ਆ। ਪੈਂਟਾਂ ਸ਼ਰਟਾਂ ਪਈਆਂ ਸੀਗੀਆਂ। ਸੋ ਕੋਈ ਕਿਸੇ ਦੇ ਦੇਣ ਨਾਲ ਰੱਜਦਾ ਨਹੀਂ, ਸਿਰਫ ਇੱਕ ਮਾਣ ਸਤਿਕਾਰ ਆ। ਵਧੀਆ ਲੱਗਦਾ ਜਦੋਂ ਭੈਣ ਭਾਈ ਆਉਂਦੇ ਆ, ਸਾਰੇ ਭੈਣ ਭਾਈ ਇਕੱਠੇ ਹੁੰਦੇ ਆ, ਬੱਚੇ ਇਕੱਠੇ ਹੁੰਦੇ ਆ। ਤੇ ਉਹ ਸਾਡਾ ਬੜਾ ਮੈਂਬਰ ਆ ਜੀ, ਦਰਾਣੀ ਦੀ ਕੁੜੀ ਬੜਾ ਮੈਂਬਰ ਆ, ਕਿਉਂਕਿ ਉਹਨਾਂ ਦੀ ਪਿਛਲੇ ਸਾਲ ਮੈਰਿਜ ਹੋਈ ਆ। ਤੇ ਮੰਨ ਕੇ ਚੱਲੋ ਹੁਣ ਭਾਈ ਜਵਾਈ ਵਾਲੇ ਹੋ ਗਏ ਅਸੀਂ ਵੀ। ਬਸ ਦੇਖੋ ਕਿੰਨਾ ਕੁਛ ਲੈ ਕੇ ਆਈ ਆ ਪ੍ਰਭਜੋਤ ਵਾਸਤੇ। ਪ੍ਰਭਜੋਤ ਵਾਸਤੇ ਕਿੰਨਾ ਕੁਛ ਲੈ ਕੇ ਆਈ ਉਹਦੀ ਭਾਈ ਦੀਦੀ। ਤੇ ਮਿਠਾਈ ਦਾ ਡੱਬਾ ਲੈ ਕੇ ਆਈ ਆ, ਬਹੁਤ ਸੋਹਣੀ, ਉਹਦੀ ਫੇਵਰੇਟ ਚੀਜ਼ ਆ, ਕਿਉਂਕਿ ਉਹਨੂੰ ਪਤਾ ਏ ਵੀ ਜੋ ਪ੍ਰਭਜੋਤ ਖਾਂਦਾ ਏ ਜੀ। ਜੀ ਆਹ ਹੈਗਾ ਜੀ ਪ੍ਰਭਜੋਤ ਦੀ ਭੈਣ ਦਾ। ਇਹ ਜੀ ਆਪਣੀ ਪ੍ਰਭਜੋਤ ਦਊਗਾ ਆਪਣੀ ਭੈਣ ਨੂੰ, ਕਿਉਂਕਿ ਮੇਰੀ ਜਠਾਣੀ ਦੀ ਕੁੜੀ ਆ ਤੇ ਪ੍ਰਭਜੋਤ ਦੀ ਵੱਡੀ ਭੈਣ ਆ, ਆਹ ਉਹਦੇ ਲਈ ਆ ਸਾਰਾ ਕੁਛ। ਲੋ ਜੀ, ਦੇ ਕੇ ਆਓ। ਰੁਕ ਜਾ, ਸਾਰ ਕੇ ਫੜ। ਇਹਦਾ ਹੀ ਹੱਕ ਬਣਦਾ ਜੀ।